ਫਰੀਦਕੋਟ ਪੁਲਿਸ ਦਾ ਇੱਕ ਕਾਂਸਟੇਬਲ ਜਿਹਦਾ ਨਾਮ ਗੁਰਮੀਤ ਸਿੰਘ ਹੈ ਉਹ ਮਹਾਲੀ ਹੇਰੋਇਨ ਵੇਚਣ ਗਿਆ ਅੱਧਾ ਕਿਲੋ ਹੇਰੋਇਨ ਨਾਲ ਐਸਟੀਐਫ ਨੇ ਉਥੇ ਕਾਬੂ ਕੀਤਾ ਅੱਜ ਹਾਲਾਤ ਜਿਹੜੇ ਬਣਿਆ ਪੰਜਾਬ ਤੇ ਹਰ ਰੋਜ਼ ਸਵੇਰੇ ਸ਼ਾਮ ਖਬਰਾਂ ਆਉਂਦੀਆਂ ਕਿ ਅੱਜ ਡਰਗ ਓਵਰਡੋਜ਼ ਨਾਲ ਪੰਜ ਬੰਦਿਆਂ ਦੀ ਡੈਥ ਹੋ ਗਈ ਜੀ ਅੱਜ ਡਰਗ ਓਵਰਡੋਜ਼ ਨਾਲ ਸੱਤ ਬੰਦਿਆਂ ਦੀ ਡੈਥ ਹੋ ਗਈ ਇੱਕ ਪਿੰਡ ਦੇ ਵਿੱਚ ਡਰਗ ওভারਡੋਸ ਨਾਲ ਚਾਰ ਬੰਦਿਆਂ ਦੀ ਡੈਥ ਹੋ ਗਈ। ਇਹ ਖਬਰਾਂ ਹਰ ਰੋਜ਼ ਆ ਰਹੀਆਂ। ਪਰ ਇੱਕ ਪੁਲਿਸ ਕਾਂਸਟੇਬਲ ਜਿਸ ਫੋਰਸ ਦੀ ਜ਼ਿੰਮੇਵਾਰੀ ਹੈ ਡਰਗ ਤੇ ਰੋਕ ਦੀ ਲਾਉਣੀ। ਡਰਗ ਜਿਹੜੇ ਸਮਗਲਰਸ ਐ ਉਹਨਾਂ ਨੂੰ ਕਾਬੂ ਕਰਨਾ ਅੱਜ ਜਦੋਂ ਉਹ ਰਲ ਕੇ ਇਹ ਕੰਮ ਕਰਨ ਲੱਗ ਗਏ ਐ ਤੇ ਇਹਦੂ ਵੱਡੀ ਚਿੰਤਾ ਦਾ ਵਿਸ਼ਾ ਕੀ ਹੈ। ਪਰ ਇਹਦੇ ਵਿੱਚ ਇਸ ਕਾਂਸਟੇਬਲ ਦੀ ਅਰੈਸਟ ਨੇ ਕਈ ਵੱਡੇ ਸਵਾਲ ਖੜੇ ਕੀਤੇ ਐ ਜਿੱਥੇ ਸਰਕਾਰ ਦਾ ਵੀ ਦੋਹਰਾ ਚਿਹਰਾ ਜਿੱਥੇ ਮੁੱਖ ਮੰਤਰੀ ਦਾ ਦੋਹਰਾ ਚਿਹਰਾ ਸਾਹਮਣੇ ਆਉਂਦਾ ਤੁਸੀਂ ਦੇਖੋ ਆ ਖਬਰ ਅੱਜ ਲੱਗੀ ਐ ਇੱਕ ਕਾਂਸਟੇਬਲ ਤੇ ਉਹਦੀ ਇੱਕ ਮਹਿਲਾ ਸਾਥੀ ਅੱਧਾ ਕਿਲੋ ਤਕਰੀਬਨ ਅੱਧਾ ਕਿਲੋ ਹਿਰੋਇਨ ਨਾਲ ਮੁਹਾਲੀ ਕਾਬੂ ਕੀਤਾ ਪੁਲਿਸ ਨੇ ਹੁਣ ਇਹ ਜਿਹੜੀ ਮਹਿਲਾ ਸਾਥੀ ਆ ਉਹਦੀ ਨਵਦੀਪ ਔਰ ਕਾਂਸਟੇਬਲ ਦਾ ਨਾਮ ਗੁਰਮੀਤ ਸਿੰਘ ਐ ਉਹ ਪਹਿਲਾਂ ਹੀ 6 ਕ੍ਰਿਮੀਨਲ ਕੇਸਿਸ ਦੇ ਵਿੱਚ ਬੁਕਟ ਐ ਜਿਦੇ ਚੋਂ 3 ਡਰਗ ਸਮਗਲਿੰਗ ਨਾਲ ਰਿਲੇਟਡ ਐ ਹੈਬਿਚੁਅਲ ਮੈਂ ਤੁਹਾਨੂੰ ਰੁਕਾ ਪੜ ਕੇ ਦੱਸੂਗਾ ਜਿਹੜਾ ਐਸਟੀਐਫ ਨੇ ਲਿਖਿਆ ਉਹ ਹੋਲਸ ਕਹਿੰਦੀ ਜੀ ਕਲਾਇੰਟਸ ਲਪਾਂਗੇ ਇੱਕ ਪਾਸੇ ਮੁੱਖ ਮੰਤਰੀ ਪੰਜਾਬ ਕਹਿੰਦਾ ਕਿ ਅਸੀਂ ਵੱਡੀ ਮੱਛੀ ਫੜਨੀ ਹੈ ਜਿਹੜੇ ਕੰਜ਼ਿਊਮਰਸ ਹੈ ਉਹਨਾਂ ਪ੍ਰਤੀ ਸਾਡੀ ਹੋਰ ਅਪਰੋਚ ਹੈ ਜਿਹੜੇ ਵੇਚ ਕੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰ ਰਹੇ ਹੈ ਉਹਨਾਂ ਪ੍ਰਤੀ ਹੋਰ ਅਪਰੋਚ ਹੁਣ ਇਨਵੈਸਟੀਗੇਸ਼ਨ ਦਾ ਐਂਗਲ ਤੁਸੀਂ ਦੇਖੋ ਕਹਿੰਦੇ ਅਸੀਂ ਕਲਾਇੰਟਸ ਫੜਨੇ ਹੈ ਉੱਤੇ ਨੂੰ ਨਹੀਂ ਜਾ ਰਹੇ ਵੀ ਇਹਨਾਂ ਦਾ ਸਪਲਾਈਅਰ ਕੌਣ ਹੈ ਇਹਨਾਂ ਤੇ ਸਰਪ੍ਰਸਤੀ ਸਰਕਾਰ ਦੇ ਵਿੱਚ ਅਫਸਰਸ਼ਾਹੀ ਦੇ ਵਿੱਚ ਕੌਣ ਕਰ ਰਿਹਾ ਉਸ ਪਾਸੇ ਪੁਲਿਸ ਇਨਵੈਸਟੀਗੇਸ਼ਨ ਨਹੀਂ ਲੈ ਜਾ ਰਹੀ ਹੁਣ ਤੁਸੀਂ ਵੇਖੋ ਆ ਰੁਕਾ ਕੱਲ ਪੁਲਿਸ ਨੇ ਉਥੇ ਐਸਟੀਐਫ ਨੇ ਕੱਟਿਆ ਜਿਹਦੇ ਸਾਰੀ ਡਿਟੇਲ ਦੇ ਕੇ ਵੀ ਕਿਵੇਂ ਮੁਕਬਰੀ ਮਿਲੀ ਇਹਨਾਂ ਕੋਲੇ ਵਾਕਸਵੈਗਨ ਦੀ ਪੋਲੋ ਕਾਰ ਸੀ ਸੀਐਚ 0 1 ਸੀਬੀ 6900 ਉਹਦੇ ਵਿੱਚ ਇਹ ਦੋਨੇ ਬੈਠੇ ਸੀ ਤੇ ਬੜੇ ਲੰਮੇ ਸਮੇਂ ਤੋਂ ਮੁਹਾਲੀਏ ਏਰੀਆ ਦੇ ਵਿੱਚ ਹਿਰੋਇਨ ਵੇਚਣ ਦਾ ਨਾਜਾਇਜ਼ ਧੰਦਾ ਕਰਦੀ ਸੀ ਹੁਣ ਇੱਕ ਪੰਜਾਬ ਪੁਲਿਸ ਦਾ ਕਾਂਸਟੇਬਲ ਜਾ ਕੇ ਜਿੱਥੇ ਉਹਦੀ ਪੋਸਟਿੰਗ ਹੈ ਉੱਥੋਂ 200 ਕਿਲੋਮੀਟਰ ਦੂਰ ਜਾ ਕੇ ਹਿਰੋਇਨ ਦਾ ਧੰਦਾ ਰੈਗੂਲਰਲੀ ਲੰਮੇ ਸਮੇਂ ਤੋਂ ਕਰ ਰਿਹਾ ਹੈ ਤੇ ਕੀ ਇੱਥੋਂ ਦੀ ਪੁਲਿਸ ਨੂੰ ਪਤਾ ਨਹੀਂ ਲੱਗਿਆ ਉਹਦੀ ਗੈਰਹਾਜ਼ਰੀ ਦਾ ਤੁਸੀਂ ਸਰਕਾਰ ਦੇ ਦਾਅਵਿਆਂ ਦੀ ਫੂਕ ਨਿਕਲਦੀ ਮੈਂ ਤੁਹਾਨੂੰ ਅੱਗੇ ਵੀ ਹੋਰ ਦੱਸਦਾ ਪਿੱਛੇ ਜੇ ਸਰਕਾਰ ਨੇ ਜਦੋਂ ਰੌਲਾ ਪਿਆ ਰੋਜ਼ ਖਬਰਾਂ ਲੱਗਣ ਲੱਗੀਆਂ ਕਿ ਅੱਜ ਪੰਜਾਬ 'ਚ ਡਰੱਗ ਓਵਰਡੋਜ਼ ਨਾਲ 14 ਡੈਥਸ ਇਨ 14 ਡੇਸ ਆ ਖਬਰ ਲੱਗੀ ਇਨ ਜਸਟ 1 ਵੀਕ 5 ਯੂਥਸ ਡਾਈ ਆਫ ਡਰੱਗ ਓਵਰਡੋਜ਼ ਇਨ ਪਟੰਡਾ ਇਹ ਖਬਰ ਲੱਗੀ ਤਰਨਤਾਰਨ ਦੇ ਪਿੰਡ 'ਚ 4 ਬੰਦਿਆਂ ਦੀ 1 ਮਹੀਨੇ ਇੱਕੋ ਪਿੰਡ 'ਚ ਡੈਥ ਹੋ ਗਈ ਡਰੱਗ ਓਵਰਡੋਜ਼ ਨਾਲ ਇਹ ਖਬਰਾਂ ਲੱਗੀਆਂ ਬਾਗੇ ਪੁਰਾਣੇ ਦੇ ਪਿੰਡ 'ਚ 7 ਦਿਨਾਂ 'ਚ ਇੱਕੋ ਪਿੰਡ ਭਲੂਰ 2 ਬੰਦਿਆਂ ਦੀ ਡੈਥ ਹੋ ਗਈ ਡੈਥ ਹੋ ਗਈ ਡਰੱਗ ਓਵਰਡੋਜ਼ ਨਾਲ ਇਹ ਖਬਰਾਂ ਲੱਗੀਆਂ ਉਸ ਤੋਂ ਬਾਅਦ ਪੰਜਾਬ ਪੁਲਿਸ ਨੇ ਪੰਜਾਬ ਸਰਕਾਰ ਨੇ ਮੈਂ ਕਹੂੰਗਾ ਇੱਕ ਆਰਡਰ ਕੀਤਾ ਕਿ 10000 ਪੁਲਿਸ ਕਰਮਚਾਰੀ ਜਿਹੜਾ ਥਾਣਿਆਂ 'ਚ ਕੰਮ ਕਰਦਾ ਹੈ ਲੋਅਰ ਰੈਂਕਸ ਦੇ ਵਿੱਚ 10000 ਪੁਲਿਸ ਕਰਮਚਾਰੀ ਅਸੀਂ ਜਿਹੜੇ ਲੰਬੇ ਸਮੇਂ ਤੋਂ ਇੱਕ ਥਾਣੇ 'ਚ ਬੈਠੇ ਆ ਜਾਂ ਇੱਕ ਜ਼ਿਲ੍ਹੇ 'ਚ ਬੈਠੇ ਆ ਜਾਂ ਇੱਕ ਸ਼ਹਿਰ 'ਚ ਬੈਠੇ ਆ ਉਹਨਾਂ ਨੂੰ ਬਦਲ ਰਹੇ ਆ ਤਾਂਕਿ ਨੈਕਸਸ ਤੋੜਿਆ ਜਾ ਸਕੇ ਹੁਣ ਇਹ ਨੈਕਸਸ ਕਿਵੇਂ ਟੁੱਟੂਗਾ ਤੁਸੀਂ ਇਹਦੇ 'ਚੋਂ ਸਵਾਲ ਪੰਜਾਬ ਪੁਲਿਸ ਦੇ ਫਰੀਦਕੋਟ ਜ਼ਿਲ੍ਹੇ ਦੇ ਐਸਐਸਪੀ ਨੂੰ ਵੀ ਦੇਣਾ ਪੈਣਾ ਇਸ ਜਵਾਬ ਭਗਵੰਤ ਮਾਨ ਐਜ਼ ਹੋਮ ਮਿਨਿਸਟਰ ਉਹਨੂੰ ਵੀ ਦੇਣਾ ਪੈਣਾ ਹੁਣ ਇਹ ਜਿਹੜਾ ਕਾਂਸਟੇਬਲ ਗੁਰਮੀਤ ਸਿੰਘ ਹੈ ਇਹਦੇ ਆਰਡਰ ਉਦੋਂ ਕੋਟਕਪੂਰੇ ਦੇ ਕਰ ਦਿੱਤੇ ਗਏ ਸੀ ਪਹਿਲਾਂ ਤੇ ਪਹਿਲਾਂ ਹੀ ਟੈਂਟਡ ਸੀ ਪਿੱਛੇ ਜੇ ਬਹਾਲ ਹੋਇਆ ਸੀ ਮਾੜੇ ਚੰਗੇ ਕੰਮਾਂ 'ਚ ਪਹਿਲਾਂ ਵੀ ਨਾ ਆਉਂਦਾ ਰਿਹਾ ਫੇਰ ਵੀ ਆਰਡਰ ਕਰਤੇ ਕੋਟਕਪੂਰੇ ਦੇ ਹੁਣ ਅੱਜ ਕਾਗਜ਼ਾਂ 'ਚ ਆਰਡਰ ਦਾ ਕੋਟਕਪੂਰੇ ਬੋਲ ਰਹੇ ਅੱਜ ਤੱਕ ਪਰ ਕੰਮ ਫਰੀਦਕੋਟ ਸਿਟੀ ਦੇ ਵਿੱਚ 2 ਨੰਬਰ 'ਚ ਕਰ ਰਿਆ ਸੀ ਕਿਹਦੇ ਹੁਕਮਾਂ ਤੇ ਇਹ ਜਵਾਬ ਦੇਵੇ ਫਰੀਦਕੋਟ ਪੁਲਿਸ ਇਹ ਜਵਾਬ ਦੇਵੇ ਐਸਐਸਪੀ ਇਹ ਜਵਾਬ ਦੇਵੇ ਭਗਵੰਤ ਮਾਨ ਕਿਹਦੇ ਹੁਕਮਾਂ ਤੇ ਜਿਸ ਕਾਂਸਟੇਬਲ ਦੇ ਕਾਗਜ਼ਾਂ ਦੇ ਵਿੱਚ ਆਰਡਰ ਕੋਟਕਪੂਰੇ ਦੇ ਬੋਲ ਰਿਹਾ ਕਿਹਦੇ ਜ਼ੁਬਾਨੀ ਹੁਕਮਾਂ ਤੇ ਕਿਹਦੀ ਸਿਫਾਰਿਸ਼ ਤੇ ਉਹਨੂੰ ਫਰੀਦਕੋਟ ਸਿਟੀ ਵਿੱਚ ਇੱਥੇ ਲਿਆ ਕੇ ਬਿਠਾਇਆ ਗਿਆ ਤੇ ਜਦੋਂ ਇੱਥੋਂ ਗੈਰਹਾਜ਼ਰ ਹੁੰਦਾ ਸੀ ਮੁਹਾਲੀ ਜਾਂਦਾ ਸੀ ਆਪਦਾ ਹੀਰੋਇਨ ਦਾ ਧੰਦਾ ਕਰਨ ਉਦੋਂ ਅੱਖਾਂ ਕਿਹਦੇ ਹੁਕਮਾਂ ਤੇ ਮੀਚੀਆਂ ਗਈਆਂ ਇਹ ਜੋ ਇਹ ਜਵਾਬ ਭਗਵੰਤ ਮਾਨ ਨੂੰ ਤੇ ਪੰਜਾਬ ਪੁਲਿਸ ਨੂੰ ਐਸਐਸਪੀ ਫਰੀਦਕੋਟ ਨੂੰ ਦੇਣਾ ਪੈਣਾ ਅੱਜ ਵੱਡੇ ਵੱਡੇ ਦਾਅਵੇ ਸਰਕਾਰ ਬੜੇ ਲੰਮੇ ਸਮੇਂ ਤੋਂ ਕਰ ਰਹੀ ਹੈ ਮੈਂ ਇੱਕ ਵੀਡੀਓ ਵੀ ਤੁਹਾਡੇ ਸਾਹਮਣੇ ਜਰੂਰ ਦਿਖਾਉਣੀ ਚਾਹੂੰਗਾ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਦੀ ਗੱਲ ਕੀ ਹੁੰਦੀ ਸੀ ਕਿ ਨੀਅਤ ਸਾਫ਼ ਹੋਣੀ ਚਾਹੀਦੀ ਹੈ 10 ਦਿਨਾਂ ਦੇ ਵਿੱਚ ਨਸ਼ਾ ਖਤਮ ਹੋ ਸਕਦਾ ਹੈ ਪੁਲਿਸ ਕੋ ਫ੍ਰੀ ਹੈਂਡ ਦੋ 10 ਦਿਨੋਂ ਮੇ ਖਤਮ ਹੋ ਜਾਏਗਾ ਫੇਰ ਸਰਕਾਰ ਬਣੀ ਭਗਵੰਤ ਮਾਨ ਦੇ ਬਿਆਨ ਕਿਵੇਂ ਆਉਂਦੇ ਰਹੇ ਰੈਗੂਲਰਲੀ ਤੇ ਅੱਜ ਸਰਕਾਰ ਬਣੀ ਨੂੰ 2.5 ਸਾਲ ਤੋਂ ਉੱਪਰ ਹੋ ਗਏ ਤੇ ਅੱਜ ਹਾਲਾਤ ਪੰਜਾਬ ਦੇ ਕਿਵੇਂ ਨਰਕ ਬਣਦਾ ਜਾ ਰਿਹਾ ਹੈ ਇੱਕ ਨਸ਼ੇ ਦਾ ਦਰਿਆ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਸ਼ੈਤਾਨ ਸਰਪ੍ਰਸਤੀ ਹੇਠ ਜਿਹੜਾ ਚੱਲ ਰਿਹਾ ਮੈਂ ਇੱਕ ਵਾਰੀ ਤੁਹਾਨੂੰ ਤੁਹਾਡੇ ਕੈਮਰਿਆਂ ਰਾਹੀਂ ਪੰਜਾਬ ਦੇ ਲੋਕਾਂ ਨੂੰ ਇਹ ਜ਼ਰੂਰ ਦਿਖਾਉਣਾ ਚਾਹੁੰਗਾ ਕਿਉਂਕਿ ਡੇਟ ਵਾਈਜ਼ ਇੱਕ ਅਸੀਂ ਕੰਪਾਈਲ ਕੀਤੀ ਹੈ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਅਰਵਿੰਦ ਕੇਜਰੀਵਾਲ ਦੇ ਤੇ ਭਗਵੰਤ ਮਾਨ ਦੇ ਬਿਆਨ ਨਸ਼ੇ ਵਾਲੇ ਮੁੱਦੇ ਤੇ ਕੀ ਕੀ ਆਉਂਦੇ ਰਹੇ ਆ वो तुम एक बार देख लो तो उस तो अगे फिर मैं बाकी की गल रखूंगा नशा खत्म करने की है तो नशा खत्म हो सकता है अगर हमारा मुख्यमंत्री ईमानदार है और ये नशा बेचने बीस जून दो हजार बाईस तो ये क्या करेगा ये डीजीपी को बुला के बोलेगा कि दस दिन के अंदर एक एक सप्लायर जेल के अंदर होना चाहिए पुलिस को खुला हाथ दे दो आप पुलिस सारे नेटवर्क को जानती है हमारी सरकार आएगी मैं गारंटी दे रहा हूँ आज एक नई गारंटी दे रहा हूँ सरकार तो पहला तीन महीने के अंदर चार महीने के अंदर नशा खत्म कर रहा हूँ पंजाब जी ਡਰਗ ਦੀ ਸਮੱਸਿਆ ਉਹਦਾ ਪੂਰਾ ਰੋਡ ਮੈਪ ਤਿਆਰ ਕਰ ਮਈ 2022 ਸਖਤ ਹਦਾਇਤਾਂ ਕੀਤੀਆਂ ਗਈਆਂ ਨੇ ਪੁਲਿਸ ਡਿਪਾਰਟਮੈਂਟ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਕਿ ਜੇ ਕੋਈ ਤੁਹਾਡੇ ਕੋਲ ਸ਼ਿਕਾਇਤ ਆਉਂਦੀ ਹੈ ਇਮੀਡੀਏਟਲੀ ਐਕਸ਼ਨ ਲੋ ਸਖਤ ਤੋਂ ਸਖਤ ਪਰਚਾ ਪਾਇਆ ਜਾਵੇ ਇਹ ਕਾਗਜ਼ੋਸੇ ਬਾਹਰ ਨਿਕਲ ਕੇ ਹਮ ਇਸ ਤੇ ਲਗੇ ਹੋਏ ਹਾਂ ਮੇਰੇ ਉਮੀਦ ਹੈ ਅਗਲੇ ਮਹੀਨੇ ਤੱਕ 22 ਸਲਾਈ 2000 ਮੈਂ ਤੁਹਾਨੂੰ ਯਕੀਨ ਦਿਵਾਉਣਾ ਅੱਜ 15 ਅਗਸਤ ਤੇ ਅਗਲੀ 15 ਅਗਸਤ ਤੋਂ ਪਹਿਲਾਂ ਅਗਲੀ 26 ਜਨਵਰੀ ਤੋਂ ਪਹਿਲਾਂ ਪੰਜਾਬ ਦੇ ਵਿੱਚ ਚਿੱਟੇ ਦਾ ਜਿਹੜਾ ਕੰਕਰ ਤਲੰਕ ਲੱਗਿਆ ਹੋਇਆ ਉਹਨੂੰ ਅਸੀਂ ਤੋਂਨ ਦੇ ਵਿੱਚ ਕੰਮ ਜਲਦੀ ਹੋ ਜਾਣਗੇ ਸਹਿਯੋਗ ਛੋਟਾ ਚਾਹੀਦਾ ਬਸ ਹੁਣ ਮੈਨੂੰ ਇਹ ਦੱਸੋ ਜੀ ਜਨਵਰੀ 2022 ਤੋਂ ਚੱਲੇ ਇਹ ਸਰਕਾਰ ਬਣਨ ਤੋਂ ਪਹਿਲਾਂ ਕਿ ਸਰਕਾਰ ਸਾਡੀ ਬਣ ਜੇ 10 ਦਿਨਾਂ ਚ ਖਤਮ ਕਰਾਂ ਫੇਰ ਭਗਵੰਤ ਮਾਨ ਸਾਹਿਬ ਸਰਕਾਰ ਬਣਦੇ ਸਾਰ 2022 ਚ ਕੀ ਰੋਡ ਮੈਪ ਤਿਆਰ ਹੋ ਗਿਆ ਫੇਰ 15 ਅਗਸਤ ਕਿੰਨੀਆਂ 15 ਅਗਸਤ ਆ ਗਈਆਂ ਕਿੰਨੀਆਂ 26 ਜਨਵਰੀ ਟੱਪ ਗਈਆਂ ਕਿੱਥੇ ਗਿਆ ਇਹ ਨਸ਼ੇ ਦਾ ਕਾਬੂ ਕਰਨ ਦਾ ਜਿਹੜਾ ਇਹਨਾਂ ਦਾ ਵਾਅਦਾ ਸੀ ਕਾਬੂ ਕਰਨਾ ਤਾਂ ਛੱਡੋ ਮੈਂ ਇੱਕ ਹੋਰ ਤਸਵੀਰ ਤੁਹਾਨੂੰ ਜ਼ਰੂਰ ਦਿਖਾਉਣੀ ਚਾਹਣਾ ਸਾਡੇ ਫਰੀਦਕੋਟ ਦੀ ਆ ਬਾਜ਼ੀਕਰ ਬਸਤੀ 'ਚ ਸਾਡੇ ਇੱਕ ਆਂਗਣਵਾੜੀ ਸੈਂਟਰ ਹੈ ਉਸ ਦੇ ਦੁਵਾਰ ਤੇ ਲਿਖਿਆ ਹੈ ਕਿ ਚਿੱਟਾ ਲਓ ਆ ਐਰੋ ਬਣੀ ਹੈ ਕਿੱਥੋਂ ਮਿਲਦਾ ਹੈ ਚਿੱਟਾ ਲਓ 1 ਕਿਲੋਮੀਟਰ 2 ਨੰਬਰ ਚੌਂਕ ਤੇ ਐਰੋ ਬਣ ਕੇ ਇਹ ਇੱਥੇ ਜਾਓ ਤੇ ਚਿੱਟਾ ਲਓ ਇਹ ਆਂਗਣਵਾੜੀ ਸੈਂਟਰ ਸਰਕਾਰੀ ਆਂਗਣਵਾੜੀ ਸੈਂਟਰ ਸਰਕਾਰ ਦੀ ਦੁਆਰ ਤੇ ਲਿਖਿਆ ਹੋਇਆ ਤੇ ਕੀ ਐਕਸ਼ਨ ਹੋਇਆ ਜੀ ਜਾ ਕੇ ਉਹਦੇ ਤੇ ਸਰਕਾਰ ਨੇ ਕੂਚੀ ਮਾਰਤੀ ਇਹ ਆਇਡੈਂਟੀਫਾਈ ਕੀਤਾ ਕਿ ਇਹ ਕਿਹੜੇ ਬੰਦਿਆਂ ਨੇ ਲਿਖਿਆ ਇਹ ਆਇਡੈਂਟੀਫਾਈ ਕੀਤਾ ਕਿ ਇਹ ਬੰਦੇ ਕੌਣ ਆ ਜਿਹੜੇ ਵੇਚ ਕੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰ ਰਹੇ ਆ ਨਹੀਂ ਕਿਉਂਕਿ ਸਭ ਰਲੇ ਮਿਲੇ ਹੋਏ ਸੋ ਉਹੀ ਸਵਾਲ ਜਿਹੜਾ ਮੈਂ ਰਿਪੀਟ ਕਰਦਾ ਇੱਕ ਵਾਰੀ ਫੇਰ ਸੋ ਜੋ ਜਵਾਬ ਅੱਜ ਭਗਵੰਤ ਮਾਨ ਨੂੰ ਐਸ ਹੋਮ ਮਿਨਿਸਟਰ ਦੇਣਾ ਪੈਣਾ ਹੈ ਕਿ ਇੱਕ ਕਾਂਸਟੇਬਲ ਜਿਹਦੇ ਆਰਡਰ ਕੋਟਕਪੂਰੇ ਥਾਣੇ 'ਚ ਬੋਲ ਰਹੇ ਆ ਸਰਕਾਰੀ ਹੁਕਮਾਂ ਮੁਤਾਬਕ ਲਿਖਤੀ ਆਰਡਰਾਂ ਮੁਤਾਬਕ ਜਿਹਨੂੰ ਕੋਟਕਪੂਰੇ ਥਾਣੇ 'ਚ ਡਿਊਟੀ ਕਰਨੀ ਚਾਹੀਦੀ ਏ ਉਹ ਫਰੀਦਕੋਟ ਸਿਟੀ ਥਾਣੇ ਦੇ ਵਿੱਚ ਕਿਹਦੇ ਜ਼ੁਬਾਨੀ ਹੁਕਮਾਂ ਤੇ ਕਿਹਦੀ ਸਿਫਾਰਿਸ਼ ਤੇ ਤੇ ਇਲਿਗਲੀ ਕਿਵੇਂ ਇੱਥੇ ਕੰਮ ਕਰ ਰਿਹਾ ਸੀ ਕਿਉਂਕਿ ਆਰਡਰ ਨਹੀਂ ਆਉਦੇ ਆਰਡਰ ਕੋਡ ਪੂਰੇ ਤੇ ਹੈ ਸੋ ਫਰੀਦਕੋਟ ਥਾਣੇ ਚ ਕੀ ਕੀ ਸਫਾਰਿਸ਼ ਤੇ ਉਹਨੂੰ ਲਿਆਂਦਾ ਗਿਆ ਇਸ ਗੱਲ ਦਾ ਜਵਾਬ ਦੇਨ ਇਸ ਗੱਲ ਦਾ ਜਵਾਬ ਦੇਨ ਕਿ ਰੈਗੂਲਰਲੀ ਉਹਦੀ ਗੈਰ ਹਾਜ਼ਰੀ ਜਦੋਂ ਥਾਣੇ ਚ ਹੁੰਦੀ ਸੀ ਇੱਥੋਂ ਉਹਦੇ ਵਾਸਤੇ ਅੱਖਾਂ ਮੀਚਣ ਲਈ ਕਿਹਦੇ ਵੱਲੋਂ ਹਦਾਇਤ ਸੀ ਕਿ ਇਹਨੂੰ ਜਾਣ ਜੋ ਜਿੱਥੇ ਜੋ ਕੰਮ ਕਰਦਾ ਕਰੀ ਜਾਣਾ ਇਹ ਗੱਲ ਅੱਜ ਇਹ ਸਾਰੇ ਜਵਾਬ ਭਗਵੰਤਮਾਨ ਨੂੰ ਤੇ ਫਰੀਦਕੋਟ ਦੀ ਪੁਲਿਸ ਨੂੰ ਦੇਣੇ